ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਨਵੀਂ ਵੀਡੀਓ ਲੈ ਕੇ ਆਏ ਹਾਂ, ਉਹ ਹੈ ਕਦੇ ਵੀ ਤੁਹਾਨੂੰ ਖਾਲੀ ਪੇਟ ਤੇਜ਼ਾਬ ਦੇ ਕੈਪਸੂਲ ਖਾਣ ਦੀ ਲੋੜ ਨਹੀਂ ਪੈਂਦੀ। ਕਈ ਵਾਰੀ ਸਰੀਰ ਦੇ ਵਿੱਚ ਗੈਸ, ਤੇਜ਼ਾਬ ਇੰਨਾ ਜ਼ਿਆਦਾ ਬਣਦਾ ਕਿ ਬਲੱਡ ਪ੍ਰੈਸ਼ਰ ਵੀ ਹਾਈ ਰਹਿਣ ਲੱਗ ਜਾਂਦਾ ਹੈ ਅਤੇ ਹਾਰਟ ਅਟੈਕ ਤੱਕ ਦਾ ਖਤਰਾ ਹੋ ਜਾਂਦਾ। ਆਪਾਂ ਜਿਹੜੇ ਨੁਸਖੇ ਲੈ ਕੇ ਆਏ ਹਾਂ, ਉਹ ਘਰੇਲੂ ਹੈ, ਘਰੇ ਬਹਿ ਕੇ ਆਪਾਂ ਤਿਆਰ ਕਰ ਸਕਦੇ ਹਾਂ ਅਤੇ ਬੜੇ ਹੀ ਮੁਫੀਦ ਹੈ। ਤਿੰਨ ਨੁਸਖੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾ ਹੈਗਾ ਸੌਖਾ ਜਿਹਾ ਬੜਾ, ਪੇਟ ਗੈਸ ਕੋ ਭਗਾਏਂ, ਸਰੀਰ ਕੋ ਸ਼ਕਤੀਸ਼ਾਲੀ ਬਣਾਏਂ। ਇਹਦੇ ਲਈ ਆਪਾਂ ਲੈਣੀ ਹੈ ਸੌਂਫ, ਫੀਨਲ ਪੰਜਾਹ ਗ੍ਰਾਮ, ਸ਼ਤਾਵਰ। ਸ਼ਤਾਵਰ ਖਾਸ ਕਰਕੇ ਲੇਡੀਜ਼ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ, ਸਰੀਰ ਨੂੰ ਤਾਕਤ ਦਿੰਦੀ ਹੈ, ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ। ਸੌਂਫ ਵੀ ਇਸੇ ਤਰ੍ਹਾਂ ਡਾਈਜੈਸ਼ਨ ਵਾਸਤੇ ਬਹੁਤ ਹੀ ਵਧੀਆ ਮੰਨੀ ਜਾਂਦੀ ਹੈ। ਖਾਣਾ ਖਾਣ ਤੋਂ ਬਾਅਦ ਸੌਂਫ ਨੂੰ ਚਬਾਉਣਾ ਵੀ ਸਿਹਤ ਦੇ ਲਈ ਚੰਗਾ ਹੁੰਦਾ। ਇਹਨਾਂ ਦੋਨਾਂ ਚੀਜ਼ਾਂ ਦਾ, ਸੌਂਫ ਅਤੇ ਸ਼ਤਾਵਰ, ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਹਦਾ ਫਾਈਨ ਪਾਊਡਰ ਤਿਆਰ ਕਰ ਲਓ ਅਤੇ ਇਹਦਾ ਇੱਕ ਇੱਕ ਚਮਚ ਸ਼ਹਿਦ ਦੇ ਨਾਲ ਸੁਬਾਹ ਸ਼ਾਮ ਲਵੋ। ਮੀਨਜ਼ ਇੱਕ ਚਮਚ ਸੌਂਫ ਅਤੇ ਸ਼ਤਾਵਰ ਦੇ ਪਾਊਡਰ ਦਾ ਅਤੇ ਇੱਕ ਚਮਚ ਸ਼ਹਿਦ ਮਿਲਾ ਕੇ ਸੁਬਾਹ ਲਓ। ਇਹੀ ਮਾਤਰਾ, ਇੰਨੀ ਮਾਤਰਾ ਜਿਹੜੀ ਸ਼ਾਮ ਨੂੰ ਲਵੋ। ਦੂਸਰਾ ਨੁਸਖਾ ਹੈਗਾ ਵੀ ਜੇਕਰ ਤੁਹਾਡੇ ਤੇਜ਼ਾਬ ਬਣਦਾ ਹੈ, ਖਾਲੀ ਪੇਟ ਕੈਪਸੂਲ ਲੈ ਰਹੇ ਹੋ, ਕੈਪਸੂਲ ਲੈਣ ਦੀ ਨੌਬਤ ਆ ਗਈ, ਤਾਂ ਇਹ ਸਿਰਫ ਦਸ ਕੁ ਰੁਪਏ ਦਾ ਨੁਸਖਾ, ਤੁਸੀਂ ਇਹਨੂੰ ਵਰਤੋ। ਇਹਦੇ ਵਿੱਚ ਆਪਾਂ ਅਜਵਾਇਣ ਲੈਣੀ ਹੈ, ਉਹਨੂੰ ਤਵੇ ਦੇ ਉੱਤੇ ਭੁੰਨ ਲੈਣਾ। ਅਜਵਾਇਣ ਤੁਸੀਂ ਆਪਦੇ ਮੁਤਾਬਕ ਲੈ ਲੈਣੀ, ਦੋ ਕੁ ਚਮਚ, ਵੱਡੇ ਦੋ ਚਮਚ ਬਹੁਤ ਹੈ। ਤਵੇ ਦੇ ਉੱਤੇ, ਗਰਮ ਤਵੇ ਦੇ ਉੱਤੇ ਜਦੋਂ ਉਹਨੂੰ ਭੁੰਨਾਂਗੇ ਤਾਂ ਇਹ ਭੂਰੇ ਜਿਹੇ ਰੰਗ ਦੀ ਹੋ ਜਾਏਗੀ। ਹਲਕਾ ਹਲਕਾ ਇਹਦੇ ਵਿੱਚ ਧੂੰਆਂ ਨਿਕਲੇਗਾ ਅਤੇ ਇਹਨੂੰ ਭੂਰੇ ਜਿਹੇ ਰੰਗ ਦੀ ਹੋਣ 'ਤੇ ਉਤਾਰ ਲਓ। ਦੂਸਰੇ ਨੰਬਰ 'ਤੇ ਕੀ ਕਰਨਾ ਵੀ ਆਪਾਂ ਜਿਹੜੀ ਸ਼ੱਕਰ ਲੈਣੀ ਹੈ ਜਾਂ ਗੁੜ ਲੈਣਾ, ਉਹਨੂੰ ਆਪਾਂ ਇਹਦੇ ਵਿੱਚ ਅਜਵਾਇਣ ਦੇ ਵਿੱਚ ਮਿਕਸ ਕਰਨਾ। ਜੇ ਉਹਨੂੰ ਆਪਾਂ ਸਿੱਧਾ ਅੱਗ 'ਤੇ ਰੱਖ ਕੇ ਗੁੜ ਜਾਂ ਸ਼ੱਕਰ ਨੂੰ ਤਿਆਰ ਕਰਾਂਗੇ ਤਾਂ ਉਹ ਸੜ ਜਾਂਦਾ। ਇਸ ਕਰਕੇ ਆਪਾਂ ਪਹਿਲਾਂ ਪਾਣੀ ਉਬਾਲਣਾ, ਉਹਦੇ ਵਿੱਚ ਕੋਈ ਬਾਟੀ ਟਾਈਪ ਬਰਤਨ ਰੱਖ ਕੇ ਉਹਦੇ ਵਿੱਚ ਚਾਰ ਕੁ ਚਮਚ ਸ਼ੱਕਰ ਦੇ ਪਾ ਦਿਓ ਜਾਂ ਗੁੜ ਭੰਨ ਕੇ ਪਾ ਦਿਓ। ਜਦੋਂ ਪਾਣੀ ਗਰਮ ਦੇ ਨਾਲ ਉਹ ਜਿਹੜਾ ਵਿੱਚ ਜਿਹੜਾ ਆਪਾਂ ਪਾਊਡਰ ਰੱਖਿਆ, ਬਰਤਨ ਰੱਖਿਆ, ਕੋਈ ਕੌਲੀ, ਬਾਟੀ, ਕੁਛ ਵੀ ਜਿਹੜੀ ਕਿ ਡੁੱਬੇ ਨਾ, ਉਹਦੇ ਉੱਤੇ ਥੋੜ੍ਹਾ ਵੱਡਾ ਭਾਂਡਾ ਰੱਖੋ ਜਿਹੜਾ ਤੈਰਦਾ ਰਹੇ। ਥੱਲਿਓਂ ਪਾਣੀ ਦੀ ਹੀਟ ਨਾਲ ਉਹ ਗਰਮ ਹੋ ਜਾਊਗਾ ਅਤੇ ਉਹਦੇ ਵਿੱਚ ਜਿਹੜੀ ਸ਼ੱਕਰ ਜਾਂ ਗੁੜ ਪਾਇਆ ਉਹ ਪਿਘਲ ਜਾਏਗਾ। ਫਿਰ ਉਹਦੇ ਵਿੱਚ ਤੁਸੀਂ ਇਹ ਅਜਵਾਇਣ ਪਾ ਕੇ ਅਤੇ ਉਹਨੂੰ ਤੁਸੀਂ ਇੱਕ ਮਿਕਸਚਰ ਜਿਹਾ ਬਣਾ ਦੇਣਾ, ਜਿਹੜਾ ਕਿ ਇੱਕ ਇਸ ਤਰ੍ਹਾਂ ਬਣ ਜੂ ਜਿਵੇਂ ਚਵਨਪ੍ਰਾਸ਼ ਹੁੰਦਾ।
ਉਹ ਜਦੋਂ ਇਸ ਤਰ੍ਹਾਂ ਦਾ ਤਿਆਰ ਹੋ ਜੂ, ਉਹਦੇ ਵਿੱਚ ਸ਼ੱਕਰ ਰਲ ਜੂ ਅਜਵਾਇਣ ਦੇ ਵਿੱਚ ਗਰਮ ਹੋ ਕੇ, ਤਾਂ ਫਿਰ ਉਹਨੂੰ ਤੁਸੀਂ ਉਤਾਰ ਲੈਣਾ। ਉਹਦਾ ਅੱਧੇ ਤੋਂ ਇੱਕ ਚਮਚ, ਜੇ ਤਾਂ ਛੋਟੇ ਬੱਚੇ ਆ, ਬਾਲਗ ਤੋਂ ਘੱਟ ਹੈ, ਅਠਾਰਾਂ ਸਾਲ ਤੋਂ, ਤਾਂ ਅੱਧਾ ਚਮਚ ਅਤੇ ਨਹੀਂ ਇੱਕ ਚਮਚ ਉਸ ਪੇਸਟ ਦਾ ਚਬਾ ਚਬਾ ਕੇ ਖਾਓ ਅਤੇ ਉੱਪਰ 'ਤੇ ਤੁਸੀਂ ਕੱਚਾ ਦੁੱਧ ਪੀਣਾ, ਉਹ ਸਿੱਧਾ ਨਹੀਂ ਪੀਣਾ। ਕੱਚਾ ਦੁੱਧ ਤੁਸੀਂ ਲੈਣਾ ਤੀਹ ਐਮ ਐਲ ਅਤੇ ਉਹਦੇ ਵਿੱਚ ਪੰਜਾਹ ਐਮ ਐਲ ਪਾਣੀ ਪਾਉਣਾ। ਕੱਚੇ ਦੁੱਧ ਦੇ ਵਿੱਚ ਲਗਭਗ ਲਗਭਗ ਡਬਲ ਮਾਤਰਾ ਦੇ ਵਿੱਚ ਪਾਣੀ ਪਾ ਕੇ ਉਸ ਦੁੱਧ ਨੂੰ ਪੀਣਾ। ਪਹਿਲਾਂ ਤੁਸੀਂ ਇੱਕ ਚਮਚਾ ਇਹਦਾ ਚਬਾ ਲੈਣਾ ਅਜਵਾਇਣ ਅਤੇ ਜਿਹੜਾ ਗੁੜ ਜਾਂ ਸ਼ੱਕਰ ਦਾ ਜਿਹੜਾ ਪੇਸਟ ਤਿਆਰ ਹੋਇਆ। ਉਸ ਤੋਂ ਬਾਅਦ ਕੱਚੇ ਦੁੱਧ ਨੂੰ ਆਪਾਂ ਜਿਹੜਾ ਵਿੱਚ ਪਾਣੀ ਪਾ ਕੇ ਤਿਆਰ ਕੀਤਾ, ਉਹਨੂੰ ਤੁਸੀਂ ਉੱਪਰ 'ਤੇ ਪੀਣਾ। ਇਹਦੇ ਨਾਲ ਜਿਹੜਾ ਹੈਗਾ ਤੁਹਾਡਾ ਤੇਜ਼ਾਬ ਬਿਲਕੁਲ ਸ਼ਾਂਤ ਹੋ ਜੂ ਅਤੇ ਰਿਜ਼ਲਟ ਇਹਦਾ ਹੰਡਰਡ ਪਰਸੈਂਟ ਮਿਲੇਗਾ। ਜੇ ਤੁਸੀਂ ਇਹਨੂੰ ਲਗਾਤਾਰ ਪੰਦਰਾਂ ਵੀਹ ਦਿਨ ਵਰਤ ਗਏ ਤਾਂ ਤੁਹਾਡਾ ਜਿਹੜਾ ਤੇਜ਼ਾਬ ਗੈਸ ਦੀ ਸਮੱਸਿਆ ਖਤਮ ਹੋ ਜੂ। ਤੀਸਰਾ ਨੁਸਖਾ ਹੈਗਾ ਜਿਹੜਾ, ਇਹ ਤਾਂ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਹਦਾ ਰਿਜ਼ਲਟ ਹੰਡਰਡ ਪਰਸੈਂਟ ਹੈ, ਅਨੇਕਾਂ ਵਾਰ ਅਜਮਾਇਆ ਹੋਇਆ ਹੈ, ਰਿਸ਼ੀਆਂ ਮੁਨੀਆਂ ਤੋਂ ਆਇਆ ਹੋਇਆ ਇਹ ਨੁਸਖਾ। ਵਾਤ ਦੇ ਜਿਹੜੇ ਅੱਸੀ ਰੋਗ ਹੁੰਦੇ ਉਹਨਾਂ ਦੇ ਵਿੱਚ ਸਮਾਨ ਵਾਯੂ ਦੇ ਕਰਕੇ ਜਿਹੜੀ ਪੇਟ ਗੈਸ ਬਣਦੀ ਹੈ, ਤਾਂ ਪੇਟ ਗੈਸ ਨੂੰ, ਤੇਜ਼ਾਬ ਨੂੰ, ਬਲੱਡ ਪ੍ਰੈਸ਼ਰ ਨੂੰ, ਸਭ ਨੂੰ ਠੀਕ ਕਰਨ ਦੇ ਲਈ ਇਹ ਨੁਸਖਾ ਬਹੁਤ ਹੀ ਕਾਰਗਰ ਹੈ। ਨੁਸਖਾ ਤਿਆਰ ਕਰਨ ਦੀ ਵਿਧੀ ਇਹ ਹੈ ਵੀ ਤੁਸੀਂ ਲੈਣਾ ਪੁਦੀਨਾ ਸੌ ਗ੍ਰਾਮ, ਧਨੀਆ ਸੌ ਗ੍ਰਾਮ, ਜੀਰਾ ਸੌ ਗ੍ਰਾਮ, ਕਾਲੀ ਮਿਰਚ ਪੱਚੀ ਗ੍ਰਾਮ, ਸੁੰਢ ਪੱਚੀ ਗ੍ਰਾਮ, ਕਾਲਾ ਨਮਕ ਪੱਚੀ ਗ੍ਰਾਮ, ਕਚੂਰ, ਕੱਖਨਾਦਕ ਚੱਚਨ ਤਲੈਂਕੜ ਹਰਾ ਕਚੂਰ ਪੱਚੀ ਗ੍ਰਾਮ, ਅਮਲਵੇਦ, ਇਹਨੂੰ ਚੱਬ ਵੀ ਕਹਿੰਦੇ, ਚੱਚਾ ਬਾਬਾ ਚੱਬ ਪੱਚੀ ਗ੍ਰਾਮ, ਨਿਸਾਦਰ ਪੱਚੀ ਗ੍ਰਾਮ, ਜੌਂਖਾਰ ਪੱਚੀ ਗ੍ਰਾਮ ਅਤੇ ਪਿਪਲਾਮੈਂਟ ਸਿਰਫ ਅਤੇ ਸਿਰਫ ਪੰਜ ਗ੍ਰਾਮ। ਇਹ ਸਾਰੀਆਂ ਚੀਜ਼ਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀਆਂ। ਇਹਦੀ ਆਪਾਂ ਇਹਦੇ ਵਿੱਚ ਇੱਕ ਫੋਟੋ ਵੀ ਲਾ ਦਾਂਗੇ ਇਹਨਾਂ ਚੀਜ਼ਾਂ ਦੀ ਕਿੰਨੀ ਕਿੰਨੀ ਮਾਤਰਾ ਕਿਹੜੀ ਕਿਹੜੀ ਚੀਜ਼ ਦੀ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਫਾਈਨ ਪਾਊਡਰ ਤਿਆਰ ਕਰ ਲੈਣਾ। ਇਹਦੇ ਵਿੱਚ ਜਿਹੜਾ ਪਿਪਲਾਮੈਂਟ ਹੈ, ਇੱਕ ਸੈਂਟ ਖੁਸ਼ਬੂ ਟਾਈਪ ਹੈ, ਇਹ ਜਲਦੀ ਉੱਡ ਜਾਂਦਾ ਹਵਾ ਦੇ ਸੰਪਰਕ ਦੇ ਵਿੱਚ ਆ ਕੇ। ਇਸ ਕਰਕੇ ਤੁਸੀਂ ਏਅਰ ਟਾਈਟ ਕਲੀ ਜਿਹੜੇ ਕੰਟੇਨਰ ਦੇ ਵਿੱਚ ਹੀ ਰੱਖਣਾ। ਇਹ ਪੇਟ ਦਾ ਅਫਾਰਾ, ਪੇਟ ਦੇ ਵਿੱਚ ਜਿਹੜਾ ਭਾਰਾਪਨ, ਡਾਈਜੈਸ਼ਨ ਦੀ ਪ੍ਰੋਬਲਮ, ਭੁੱਖ ਨਾ ਲੱਗਣਾ, ਖਾਧਾ ਪੀਤਾ ਹਜ਼ਮ ਨਾ ਹੋਣਾ, ਖੱਟੇ ਡਕਾਰ ਆਉਣੇ, ਐਸਿਡ ਰੀਫਲਕਸ, ਖੱਟੇ ਡਕਾਰ ਆਉਣ ਕਰਕੇ ਮੂੰਹ ਦਾ ਸਵਾਦ ਕੌੜਾ ਜਿਹਾ ਹੋ ਜਾਣਾ, ਜਾਂ ਕਈ ਵਾਰੀ ਡਕਾਰ ਦੇ ਵਿੱਚ ਇਸ ਤਰ੍ਹਾਂ ਦੀ ਮਤਲਬ ਗੈਸ ਮੂੰਹ ਰਾਹੀਂ ਨਿਕਲਣੀ, ਜਿਹਦੇ ਨਾਲ ਸਮੈਲ ਆਉਣੀ ਅਗਲੇ ਸਾਹਮਣੇ ਵਾਲੇ ਨੂੰ ਵੀ, ਜਾਂ ਤੁਹਾਡੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਗੈਸ ਬਣਦੀ ਹੋਵੇ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦਾ, ਭੁੱਖ ਵੀ ਲਗਾਉਂਦਾ ਇਹ। ਇਹ ਜਿਹੜਾ ਹੈਗਾ ਨੁਸਖਾ ਜਦੋਂ ਤਿਆਰ ਕਰ ਲਿਆ, ਇਹਦਾ ਜਿਹੜਾ ਫਾਈਨ ਪਾਊਡਰ ਤਿਆਰ ਕਰ ਲਿਆ, ਇਹਨੂੰ ਜਦੋਂ ਖਾਵਾਂਗੇ ਆਪਾਂ ਨੂੰ ਪਹਿਲੀ ਖੁਰਾਕ ਦੇ ਨਾਲ ਹੀ ਪਤਾ ਲੱਗ ਜੂ। ਬਾਕੀ ਇਹਦਾ ਟੇਸਟ ਇੰਨਾ ਜ਼ਿਆਦਾ ਵਧੀਆ ਕਿ ਇਹਨੂੰ ਬੱਚੇ ਵੀ ਭੱਜ ਭੱਜ ਖਾਂਦੇ ਆ। ਜੇਕਰ ਤੁਹਾਡੇ ਤੋਂ ਕੋਈ ਆਂਢੀ ਗੁਆਂਢੀ ਮੰਗ ਕੇ ਲੈ ਗਿਆ ਤਾਂ ਦੁਬਾਰਾ ਵੀ ਤੁਹਾਡੇ ਤੋਂ ਮੰਗੂਗਾ ਵੀ ਇਹ ਲਿਆ ਕੇ ਦਿਓ ਮੈਨੂੰ, ਕਿੱਥੋਂ ਲਿਆਂਦਾ ਤੁਸੀਂ ਜਾਂ ਕਿਵੇਂ ਤਿਆਰ ਕੀਤਾ ਨੁਸਖਾ ਮੈਨੂੰ ਦੱਸੋ। ਇੰਨਾ ਵਧੀਆ ਇਹਦਾ ਟੇਸਟ ਹੈ। ਇਹਨੂੰ ਲੈਣ ਦੀ ਵਿਧੀ ਕੀ ਹੈ? ਰੂਟੀਨ ਦੇ ਵਿੱਚ ਜੇਕਰ ਵਿਅਕਤੀ ਬਾਹਲਾ ਦੁਖੀ ਹੈ, ਜਿਹਨੂੰ ਪੇਟ ਗੈਸ ਜ਼ਿਆਦਾ ਬਣਦੀ ਹੈ, ਤਾਂ ਉਹ ਇਹਦਾ ਇੱਕ ਚਮਚ ਖਾਣਾ ਖਾਣ ਤੋਂ ਤੁਰੰਤ ਬਾਅਦ ਦੋ ਘੁੱਟ ਪਾਣੀ ਦੇ ਨਾਲ ਆਪਾਂ ਲੈ ਸਕਦੇ ਇਹਨੂੰ। ਪਾਣੀ ਥੋੜ੍ਹਾ ਗਰਮ ਕੋਸਾ ਹੋਵੇ ਤਾਂ ਜ਼ਿਆਦਾ ਬੈਟਰ ਹੈ। ਅਤੇ ਜੇਕਰ ਆਪਾਂ ਇਹਨੂੰ ਰੂਟੀਨ ਦੇ ਵਿੱਚ ਲੈਣਾ ਤਾਂ ਕਦੋਂ ਮਰਜ਼ੀ ਲੈ ਲਓ। ਜੇ ਤੁਹਾਨੂੰ ਭੁੱਖ ਨਹੀਂ ਲੱਗਦੀ, ਤੁਹਾਡਾ ਖਾਣ ਨੂੰ ਮਨ ਨਹੀਂ ਕਰਦਾ, ਤਾਂ ਖਾਣਾ ਖਾਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਇਹਨੂੰ ਤੁਸੀਂ ਲੈ ਲਓ। ਭੁੱਖ ਤੁਹਾਨੂੰ ਖੁੱਲ੍ਹ ਕੇ ਲੱਗੇਗੀ ਅਤੇ ਖਾਧਾ ਪੀਤਾ ਜਿਹੜਾ ਤੁਹਾਡਾ ਹਜ਼ਮ ਹੋਊ ਇਹਦੇ ਨਾਲ। ਇਹਨੂੰ ਤਾਂ ਬੱਚਿਆਂ ਨੂੰ ਵੀ ਜੇ ਦੇਈਏ ਤਾਂ ਬੱਚੇ ਵੀ ਇਹਨੂੰ ਮੰਗ ਮੰਗ ਖਾਂਦੇ, ਇਹਦਾ ਟੇਸਟ ਹੀ ਐਡਾ ਵਧੀਆ। ਅਤੇ ਰੂਟੀਨ ਦੇ ਵਿੱਚ ਇਹਨੂੰ ਆਪਾਂ ਲੈ ਸਕਦੇ ਹਾਂ, ਜਾਂ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਸਮੱਸਿਆ ਹੋਵੇ ਉਦੋਂ ਵੀ ਲੈ ਸਕਦੇ ਹਾਂ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਜਦੋਂ ਤੁਹਾਡਾ ਦਿਲ ਕਰੇ ਉਦੋਂ ਲੈ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸ਼ੁਕਰੀਆ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Thank you.